ਅੱਛਾ ਜੀ।
ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, ਸਵਾਗਤ ਕਰਦੇ ਹਾਂ sandhu badarpuria dairy farm ਵਿੱਚ। ਆਸ ਕਰਦੇ ਹਾਂ ਜੋ ਵੀ ਚੈਨਲ ਨਾਲ ਜੁੜੇ ਆ ਸਾਰੇ ਹੀ ਚੜ੍ਹਦੀ ਕਲਾ ਤੰਦਰੁਸਤੀ 'ਚ ਹੋਗੇ। ਅੱਜ ਦੀ ਵਿਜ਼ਿਟ ਆਪਣੀ ਹੈਗੀ ਆ ਸੋਲ ਠੱਠੀਆਂ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਤੇ ਤਹਿਸੀਲ ਸੱਜਣੋਂ ਪੱਟੀ। ਵਧੇਰੇ ਜਾਣਕਾਰੀ ਲੈ ਕੇ ਵੀਰ ਤੋਂ ਲੈ ਕੇ ਦਿੰਨੇ ਆ, ਐਂਡ ਤੱਕ ਜਰੂਰ ਬਣੇ ਰਹੋ, ਆਪਣੀ ਨਰਖ ਪਰਖ ਤਸੱਲੀ ਕਰਕੇ ਲੈ ਕੇ ਜਾਇਓ, ਕਿਉਂਕਿ ਤੁਹਾਡਾ ਫਰਜ਼ ਬਣਦਾ ਪੈਸੇ ਲਾਉਣੇ ਹੁੰਦੇ ਆ। ਆਓ ਕਰੀਏ ਗੱਲਬਾਤ ਤੇ ਦੱਬ ਕੇ ਗਾਂਹ ਸ਼ੇਅਰ ਕਰ ਦਿਆ ਕਰੋ, ਹੋਰ ਵੀ ਕਿਸੇ ਵੀਰ ਦਾ ਫਾਇਦਾ ਜਾਂਦਾ। ਬਾਈ ਜੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਠੀਕ ਠਾਕ ਜੀ?
ਵਧੀਆ, ਕਿਰਪਾ ਜੀ ਮਹਾਰਾਜ ਜੀ।
ਤੇ ਐਡਰੈਸ ਕਰੀਏ ਨੋਟ।
ਪਿੰਡ ਸੋਹਲ, ਜ਼ਿਲ੍ਹਾ ਤਰਨਤਾਰਨ।
ਹਾਂਜੀ, ਤੇ ਤਹਿਸੀਲ?
ਹਾਂਜੀ ਹਾਂਜੀ। ਤਹਿਸੀਲ ਤਰਨਤਾਰਨ ਜੀ।
ਠੀਕ ਹੈ ਜੀ।
ਹਾਂਜੀ ਜੀ, ਨੇੜੇ ਝਬਾਲ ਪੈਂਦਾ, ਸੁਰ ਸਿੰਘ ਪੈਂਦਾ ਜੋ।
ਹਾਂਜੀ, ਠੀਕ ਹੈ ਜੀ।
ਹਾਂਜੀ, ਪੁੱਚਰ। ਹਾਂਜੀ ਹਾਂਜੀ।
ਤੇ ਪਿੰਡ ਸੋਲ।
ਹਾਂਜੀ ਹਾਂਜੀ।
ਠੀਕ ਹੈ ਜੀ। ਨਾਮ ਕੀ ਆ?
ਨਾਮ ਸਤਨਾਮ ਸਿੰਘ ਜੀ।
ਸਤਨਾਮ ਸਿੰਘ।
ਹਾਂਜੀ ਹਾਂਜੀ।
ਮੋਬਾਈਲ ਨੰਬਰ ਕੀ ਆ?
ਤਿਹੱਤਰ ਚਾਰ ਚੁਹੱਤਰ ਜ਼ੀਰੋ ਤਿਰਾਸੀ ਪਚਾਨਵੇਂ।
ਠੀਕ ਹੈ ਜੀ। ਅੱਜ ਕਿੰਨੇ ਪਸ਼ੂ ਲੈਣ ਦੇ ਆ?
ਹਾਂਜੀ ਹਾਂਜੀ। ਅੱਜ ਚਾਰ ਪਸ਼ੂ ਵੀਰ ਜੀ ਆਪਣੇ ਕੋਲ।
ਚਾਰ ਪਸ਼ੂ ਲੈਣ ਦੇ ਹਨਾ।
ਹਾਂਜੀ ਹਾਂਜੀ।
ਤੇ ਸ਼ੁਰੂਆਤ ਆਪਾਂ ਝੋਟੀ ਤੋਂ ਕਰੀਏ।
ਚਲੋ ਹਾਂਜੀ, ਇਹ ਤੋਂ ਕਰ ਲੈਂਦੇ ਜੀ।
ਹਾਂ, ਕਿੰਨੇ ਕੁ ਦਿਨਾਂ ਦੀ ਸੂਈ ਆ?
ਵੀਰ ਜੀ ਰਾਤੀ ਸੂਈ ਆ।
ਰਾਤੀ ਸੂਈ ਆ ਜੀ?
ਹਾਂਜੀ ਹਾਂਜੀ।
ਅੱਛਾ, ਕਿੰਨਾ ਬੌਲਾ?
ਮੋਹਰਾ ਵੀਰ ਜੀ ਹਲੇ ਹੋਊਗਾ ਛੇ ਸੱਤ ਕਿਲੋ, ਸੱਤ ਕਿਲੋ ਹੋਊਗਾ ਜੀ।
ਛੇ ਤੋਂ ਛੇ ਤੋਂ ਸੱਤ ਪਲੱਸ ਹੈਗਾ।
ਹਾਂਜੀ ਹਾਂਜੀ।
ਸੂਆ ਕਿੰਨਵਾਂ ਆ ਗਈ?
ਸੂਆ ਵੀਰ ਜੀ ਦੂਜਾ ਸੂਆ ਜੋ।
ਦੂਜਾ ਸੂਆ। ਫਿਰ ਖਾਲੀ ਤੇ ਨਹੀਂ ਅਜੇ ਕੀਤੇ ਨਹੀਂ?
ਹਾਂਜੀ। ਨਹੀਂ ਨਹੀਂ ਵੀਰ ਜੀ, ਇਹ ਥੱਲੇ ਗੱਲ ਕੀਤੀ।
ਠੀਕ ਹੈ ਜੀ। ਲਓ ਸੱਜਣੋ, ਥਣ ਥੁਣ ਨੋਕ ਵਾਲਾ ਬੜਾ ਸੋਹਣਾ ਪਿਆਰਾ ਥਣ ਲੱਗਾ। ਮਗਰ ਕੱਟੀ ਤੇ ਕੱਟਾ?
ਮਗਰ ਵੀਰ ਜੀ ਕੱਟੀ ਇਹਦੀ।
ਕੱਟੀ ਆ ਗਈ, ਡਬਲ ਫਾਇਦਾ ਗਿਆ। ਉਹ ਛਿੱਕੀ ਜਿਹਨੂੰ ਪਾਈ ਆ ਜਿਹੜੀ ਸਾਹਮਣੇ।
ਹਾਂਜੀ ਹਾਂਜੀ, ਛਿੱਕੀ ਵਾਲੀ ਜੀ।
ਠੀਕ ਹੈ ਜੀ।
ਹਾਂਜੀ।
ਤੇ ਮੈਂ ਦਾ ਤੋਰਾ ਕਰਾਈਏ ਖੋਲ ਕੇ ਚੈੱਕ। ਲਓ ਜੀ, ਸਿੰਗ ਮੂੰਹ ਦੀ ਫੇਸ ਕੁਆਲਿਟੀ ਚੰਗੀ ਸੱਜਣੋ। ਠੀਕ ਹੈ ਜੀ। ਜੈਡ ਬਲੈਕ ਬਿਲਕੁਲ ਇੱਕ ਰੰਗ ਆ ਝੋਟੀ। ਠੀਕ ਹੈ ਜੀ। ਬੌਲਾ ਸੱਤ ਕੁ ਕਿਲੋ ਮੰਨ ਕੇ ਕੋਈ ਸੌਦਾ ਭੈਣ ਭਰਾ ਕਰੇ। ਲਓ ਜੀ, ਬਾਕੀ ਥੱਲਾ ਥੁੱਲਾ ਬਹੁਤ ਸਾਫ਼ ਆ। ਲਓ ਜੀ, ਕੱਦ ਵਜਨ ਤੁਸੀਂ ਵੇਖ ਰਹੇ ਜੇ ਕਿ ਕਿੱਡਾ ਕਾ ਵੀਰ ਦੇ ਮੋਢੇ ਤੇ ਜਿਹੜੀ ਆਉਂਦੀ ਹਾਈਟ। ਲਓ ਜੀ, ਤੇ ਬਾਕੀ ਕੀਮਤ ਦੀ ਗੱਲ ਕਰੀਏ ਤੇ ਕਿੰਨੇ ਦੀ ਦੇ ਦਈਏ?
ਕੀਮਤ ਵੀਰ ਜੀ ਦੀ ਸਤਾਸੀ ਹਜ਼ਾਰ ਰੁਪਈਆ।
ਸਤਾਸੀ।
ਹਾਂਜੀ ਹਾਂਜੀ।
ਤੇ ਮਾਨਤਾਨ ਕਰਕੇ ਕਿੰਨੇ ਦੀ ਦੇ ਦਈਏ?
ਵੀਰ ਜੀ ਪੱਕਾ ਹੀ ਸਤਾਸੀ ਹਜ਼ਾਰ ਹੈ, ਉਹ ਤਾਂ ਭਾਵੇਂ ਬਾਨਵੇਂ ਹਜ਼ਾਰ ਪਚਾਨਵੇਂ ਹਜ਼ਾਰ ਮੁੱਲ ਕਰੀ ਜਾਈਏ।
ਅੱਛਾ, ਫਿਕਸ ਹੀ ਕਰਨੇ ਆ ਸਤਾਸੀ।
ਹਾਂਜੀ, ਸਤਾਸੀ ਹਜ਼ਾਰ ਰੁਪਈਆ। ਹਾਂਜੀ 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 ਹਾਂਜੀ।
ਠੀਕ ਆ, ਫਿਕਸ ਕਰਨੇ ਆ। ਤੇ ਤੇ ਨੀਲੀ ਆ ਗਈ, ਸੂਆ ਕਿੰਨਵਾਂ ਆ ਗਿਆ?
ਸੂਆ ਵੀਰ ਜੀ ਤੀਜਾ ਇਹਦਾ।
ਕੱਦ ਬੁੱਤ ਚੰਗਾ ਵੱਡਾ ਨਾ, ਲਾਗੇ ਖੜੇ ਹੁੰਦੇ ਤੁਹਾਡੇ ਮੋਢੇ ਤੇ ਆਉਂਦੀ ਹਨਾ, ਬਿਲਕੁਲ ਹੀ ਵੱਡਾ ਕੱਦ।
ਹਾਂਜੀ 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 ਹਾਂਜੀ।
ਕਿੰਨਾ ਕੁ ਦੁੱਧ ਭਰ ਜੂਗੀ?
ਵੀਰ ਜੀ ਉਹ ਚੌਦਾਂ ਪੰਦਰਾਂ ਕਿਲੋ ਆਂਦੇ ਸੀ।
ਅੱਛਾ, ਚੌਦਾਂ ਪੰਦਰਾਂ ਕਿਲੋ।
ਹਾਂਜੀ ਹਾਂਜੀ, ਚੁੱਪ।
ਠੀਕ, ਖੋਲ ਕੇ ਤੋਰਾ ਕਰਾਈਏ ਵੀਰ ਜੀ ਚੈੱਕ। ਸਮਾਂ ਕਿੰਨਾ ਕੁ ਰਹੇਗਾ ਨੋਟ ਕਰੀਏ ਗੱਲ।
ਵੀਰ ਜੀ ਪੰਜ ਤੋਂ ਸੱਤ ਦਿਨ ਲੈ ਜਾਊਗੀ।
ਠੀਕ ਹੈ ਜੀ।
ਹਾਂਜੀ ਹਾਂਜੀ
ਹਫ਼ਤਾ ਖੰਡ ਸੱਜਣੋਂ ਖੜਦੀ ਹੈ ਜੇ।
ਹਾਂਜੀ ਹਾਂਜੀ
ਬਾਕੀ ਟੇਲ ਟੂਲ ਚੰਗੀ ਪਈ ਆ। ਦੁੱਧ ਦੀ ਜਿਹੜੀ ਆ ਉਹ ਤੁਸੀਂ ਆਪ ਉਮੀਦ ਕਰਨੀ ਕਿ ਕਿੰਨਾ ਕੁ ਭਰ ਸਕਦੀ ਆ। ਠੀਕ ਹੈ ਜੀ, ਕਿਉਂਕਿ ਪਸ਼ੂ ਲਿਆਂਦੇ ਹੁੰਦੇ ਆ, ਅੰਦਾਜ਼ੇ ਲਾ ਸਕਦੇ ਹਰ ਕੋਈ ਕਿ ਇਹ ਬਾਰਾਂ ਕਿਲੋ ਇਹ ਤੇਰਾਂ ਕਿਲੋ ਭਰੂਗੀ, ਤੇ ਚੋਈ ਚਵਾਈ ਹੋਵੇ ਉਹਦਾ ਫਿਰ ਵਾਧਾ ਆ ਜਾਂਦਾ।
ਹਾਂਜੀ ਹਾਂਜੀ ਹਾਂਜੀ।
ਬਾਕੀ ਨਿਸ਼ਾਨੀਆਂ ਨੂੰ ਕਵਰ ਕਰਦੀ ਨੀਲੀ ਰਾਵੀ ਚ।
ਸਮਾਂ ਜ਼ਰੂਰ ਅੱਠ ਦਿਨ ਦਾ ਰਹੇਗਾ, ਬਾਕੀ ਥਾਂ ਥੂਣ ਓਕੇ ਆ ਚਾਰੇ ਵੀਰ।
ਹਾਂਜੀ ਜੀ, ਓਕੇ ਜੀ।
ਠੀਕ ਹੈ ਜੀ, ਥਾਂ ਲੇਵਾ ਬਿਲਕੁਲ ਪੱਧਰ ਆ।
ਹਾਂਜੀ, ਟਿੱਪਰ ਟੁੱਪਰ ਵੀਰ ਜੀ ਬਹੁਤ ਵਧੀਆ ਆਈ ਆ।
ਹੂੰ ਲਓ ਜੀ,
ਤੇ ਬਾਕੀ ਦੁੱਧ ਵਾਲੀ ਮੱਝ ਨੀਲੀ ਸਾਰੇ ਬਣੇ ਪੂਰੀ ਹੈ ਵੀਰ ਜੀ।
ਤੇ ਰੇਟ ਕੀ ਰਹਿ ਗਿਆ ਦਾ?
ਮੁੱਲ ਦਾ ਚੁਰਾਸੀ ਹਜ਼ਾਰ ਰੁਪਈਆ।
ਚੁਰਾਸੀ ਫਿਕਸ ਆ, ਤੇ ਹੋਰ ਕੋਈ ਹੋ ਜੂ ਮਾਨਤਨ ਦੋ ਕਰ ਦਈਏ
ਹਾਂਜੀ ਹਾਂਜੀ, ਥੋੜਾ ਬਹੁਤਾ ਮਾਨਤਾਨ ਕਰ ਦਾਂਗੇ। ਨਹੀਂ, ਹਜ਼ਾਰ ਕਰ ਦਿਓ।
ਤਿਰਾਸੀ।
ਹਾਂਜੀ, ਤਿਰਾਸੀ ਹਜ਼ਾਰ ਜੀ।
ਠੀਕ ਆ। ਤੇ ਆ ਜਰਸੀ ਵੈੜ ਆ ਗਈ।
ਹਾਂਜੀ ਹਾਂਜੀ ਹਾਂਜੀ
ਠੀਕ ਆ ਜੀ, ਇਹ ਚੰਗੀ ਫਸੀ ਫੁਸੀ ਬੈਠੀ ਆ।
ਹਾਂਜੀ।
ਕਿੰਨਾ ਦੁੱਧ ਹੁਣ ਮੌਜੂਦਾ?
ਇਹ ਥੱਲੇ ਵੀਰ ਜੀ ਹੋਊਗਾ ਪੰਦਰਾਂ ਕਿਲੋ ਬੋਲਾ।
ਅੱਛਾ, ਮਗਰ ਕੀ ਆ ਗਿਆ?
ਮਗਰ ਵੀਰ ਜੀ ਵੱਛਾ ਜੀ।
ਵੱਛਾ, ਮਿਲ ਕਾਫ ਆ ਗਿਆ ਨਾ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ, ਥਾਂ ਤੁਹਾਨੂੰ ਬੜਾ ਪਿਆਰਾ ਲੱਗਾ।
ਸਾਨੂੰ ਬਹੁਤ ਚਵਾਈ ਵੀ ਬਹੁਤ ਵਧੀਆ ਜੀ।
ਹੂੰ ਠੰਡੀ ਪੂਰੀ ਓਕੇ ਆ।
ਹਾਂਜੀ, ਠੰਡੀ ਓਕੇ ਓਕੇ ਆ।
ਖੁੱਲ ਕੇ ਤੋਰਾ ਕਰਾਈਏ ਚੈੱਕ। ਉਹਨਾਂ ਸੱਜਣਾ ਅਗਲੀ ਸਾਈਡ ਨੂੰ ਬਹਾਨਾ ਹੈ ਤੇ ਉਹਨਾਂ ਹੀ ਪਿੱਛੇ ਆ। ਠੀਕ ਹੈ ਜੀ, ਬਾਂਦੀ ਥਾਂਦੀ ਚੰਗੀ ਜੇ, ਜਰਸੀ ਦੇ ਵਿੱਚ ਕ੍ਰੋਸ ਤੇ ਸੂਆ ਦੂਜਾ ਲਾਈਏ
ਹਾਂਜੀ ਹਾਂਜੀ, ਪਹਿਲਾ ਉਹਦੇ ਵਿੱਚ ਜਾਂਦੇ ਜੋ।
ਤੇ ਪਹਿਲਾ। ਅੱਛਾ, ਦੂਜਾ ਵੀ ਸੱਜਣੋਂ ਮੰਨ ਸਕਦੇ ਤੇ ਪਹਿਲਾ ਸੂਆ ਮੰਨ ਸਕਦੇ ਜੀ।
ਹਾਂਜੀ ਹਾਂਜੀ।
ਬਾਕੀ ਸਾਰੇ ਸੂਝਵਾਨ ਨੇ, ਆਦਾ ਅੰਦਾਜ਼ਾ ਆਪ ਲਾਇਓ।
ਬਾਕੀ ਵੀਰ ਜੀ ਵੈੜ ਪੂਰੀ ਜਾਨ ਨਸਲ ਚ ਆ।
ਹਾਂ, ਕੱਦ ਵੱਡਾ।
ਹਾਂਜੀ ਹਾਂਜੀ, ਜਾਨ ਨਸਲ ਪੂਰੀ ਜਾਨ ਜਰਸੀ ਦੇ ਵਿੱਚ ਵੈੜ ਆ, ਬੋਦੀ ਬੋਦੀ ਵਾਲੀ ਵੈੜ ਆ।
ਹੂੰ ਹੁਣ ਮੌਕੇ ਦਾ ਜਿਹੜਾ ਭਾਂਡੇ 'ਚ ਦੁੱਧ ਪਾ ਲੈਣਾ ਕਿੰਨਾ ਕੁ ਕਰ ਸਕਦੀ ਹੈ?
ਵੀਰ ਜੀ ਆਪਾਂ ਕੰਡੇ ਤੋਂ ਮਿਲੇ ਚੌਦਾਂ ਕਿਲੋ ਬੋਲਾ ਹੋਊਗਾ ਜੀ।
ਚੌਦਾਂ ਕਿਲੋ ਬੌਲਾ ਹੋਊਗਾ।
ਹਾਂਜੀ ਹਾਂਜੀ।
ਇਹ ਕਿੰਨਾ ਕੁ ਕਰ ਜੂਗੀ ਤੁਹਾਡੇ ਅੜੀਏ ਨਾ?
ਦੁੱਧ ਵੀਰ ਜੀ ਸਾਫ ਕੋਈ ਵੀਹ ਕਿਲੋ ਕੋਈ ਝੋਲੇ।
ਵੀਹ ਕਿਲੋ ਝੋਲੇ ਹਨਾ, ਸਾਂਭਦਾ ਹੀ ਆ।
ਹਾਂਜੀ ਹਾਂਜੀ।
ਠੀਕ ਹੈ ਜੀ।
ਵੀਰ ਜੀ ਵੀਡੀਓ ਵਿੱਚ ਉਹ ਪਾਈਆਂ ਸੀ ਜਿਹੜੇ ਦੋ ਵੈੜਾਂ, ਉਹ ਚ ਵੀਹ ਕਿਲੋ ਦੁੱਧ ਮੰਨੀ ਖੜਿਆ ਪੰਜ ਮਿੰਟ ਦੇ ਬੰਦੇ ਨੇ।
ਅੱਛਾ ਜੀ, ਠੀਕ ਹੈ ਜੀ।
ਹਾਂਜੀ, ਉਹਨੇ ਵੀਹ ਕਿਲੋ ਜਿਹੜੀ ਸੱਠ ਹਜ਼ਾਰ ਰੁਪਏ ਵੈੜ ਦਾ ਮੁੱਲ ਪਾਇਆ ਨਾ ਆਪਾਂ ਵੀਹ ਕਿਲੋ ਦੁੱਧ ਮੰਨ।
ਹਾਂ, ਪਸਮਾਈ ਜੇ,
ਹਾਂਜੀ ਹਾਂਜੀ, ਬਸ ਮੈਂ ਬੱਚਾ ਗੱਡੀ ਬੰਦ ਲਾ ਦੇ।
ਆਹੋ ਪਸਮਾਈ ਜੇ।
ਹਾਂਜੀ ਹਾਂਜੀ।
ਤੇ ਮੁੱਲ ਕੀ ਰਹਿ ਗਿਆ?
ਮੁੱਲ ਵੀਰ ਜੀ ਦਾ ਤਰਵੰਜਾ ਹਜ਼ਾਰ ਰੁਪਇਆ। ਹਾਂ ਨਾ ਮੰਗਣ ਨੂੰ ਪਚਵੰਜਾ ਹਜ਼ਾਰ ਰੁਪਇਆ, ਤਰਵੰਜਾ ਹਜ਼ਾਰ ਦੇਵਾਂਗੇ।
ਹੋਰ ਛੱਡ ਦਿਓ ਕੋਈ ਹਜ਼ਾਰ।
ਬਵੰਜਾ ਹਜ਼ਾਰ ਦੀ ਹੋਣੀ ਜੀ।
ਠੀਕ ਆ। ਤੇ ਆਹ ਵੱਡਾ ਹੀ ਲੈਣ ਦੀ ਟੈਂਕਰ ਦੁੱਧ ਵਾਲਾ ਹਨਾ, ਚੰਗਾ ਲੇਵਾ ਲੂਆ, ਪਾਂਡੀ ਬੰਨੀ ਬੈਠੀ ਕਰਮਾਂ ਵਾਲੀ।
ਹਾਂਜੀ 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 ਹਾਂਜੀ। ਟੈਂਕਰ ਹੈ ਜੀ
ਕਿੰਨਾ ਕੁ ਦੱਸਿਆ ਤੇ ਮਾਲਕਾਂ ਨੇ ਦੁੱਧ ਦਾ ਰਿਕਾਰਡ?
ਵੀਰ ਜੀ, ਉਹ ਪੈਂਤੀ ਕਿਲੋ ਦਾ ਕਾਰਡ ਦੇ ਦੱਸ ਦੇ।
ਪੈਂਤੀ ਕਿਲੋ ਦਾ।
ਹਾਂਜੀ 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 ਹਾਂਜੀ।
ਝੂਠ ਮੰਨਣਾ ਹਨਾ ਕਿਸੇ ਨੇ, ਤੇ ਪਰ ਦੇਣ ਨੂੰ ਇਹ ਦੇ ਵੀ ਸਕਦੀ, ਨੂੰ ਆਂਦਾ ਵੀ ਕੁਛ ਨਹੀਂ ਆ।
ਪਰ ਵੇਖੋ ਕੁਛ ਨਹੀਂ, ਪਰ ਵੇਖੋ ਵੀਰ ਜੀ ਬਹਾਨਾ ਕਿੱਡਾ ਗਾਂ ਦਾ।
ਹੂੰ ਵਾਨਾ ਬਹੁਤ, ਵਾਹ ਜੀ ਵਾਹ।
ਹਾਂਜੀ ਹਾਂਜੀ।
ਤੇ ਸਮਾਂ ਕਿੰਨਾ ਰਹਿ ਗਿਆ ਨੋਟ ਕਰੀਏ,
ਸਮਾਂ ਵੀਰ ਜੀ ਵੇਖੋ ਹੁਣ ਅਗਲੇ ਦੇ ਘਰ ਦੇ ਮੁਤਾਬਕ ਹੀ ਅੱਠ ਦਿਨ ਲੈ ਜੇ, ਪੰਜ ਲੈ ਜੇ, ਸੱਤ ਲੈ ਜੇ, ਅੰਦਾਜ਼ਾ ਹੀ ਇਹਦੇ ਆਪਣੇ ਮਨ ਦੇ ਵਹਿ ਵੀ ਹੈਗਾ ਵਾ ਜਿੰਨੇ ਦਿਨ ਲਾ ਦੇ।
ਅੰਦਾਜ਼ਾ ਹੀ ਲਾਉਣਾ ਹੈ। ਖੁੱਲ ਕੇ ਤੋਰਾ ਕਰੀਏ ਚੇਕਾ। ਸੱਜਣੋ ਅੱਠ ਦਿਨ ਲਾ ਲਿਓ, ਦਸ ਦਿਨ ਦਾ ਲਾ ਲਿਓ, ਅੰਦਾਜ਼ਾ ਹੀ ਲਾ ਸਕਦੇ, ਕਿਉਂਕਿ ਹੱਥੀ ਡੰਗਰ ਬਣਿਆ ਹੋਵੇ ਉਹਦੀ ਗੱਲ ਹੋ ਰਿਹਾ।
ਬਾਕੀ ਵੀਰ ਜੀ ਪੂਰੀ ਜਾਣੇ ਵੀ ਟੋਕਰਾ ਹੀ ਹਵਾਨੇ ਲਈ ਫਿਰਦੀ ਗਾਂ, ਟੋਕਰੇ ਹੀ ਹਵਾਨੇ ਦਾ ਇਹ।
ਵਾਹ ਜੀ ਵਾਹ, ਥਾਣ ਬੜਾ ਕੰਮ ਦਾ ਲੱਗਾ। ਤੇ ਬਾਕੀ ਢਿੱਲ ਢੁੱਲ ਜੇ ਗਿਣੋ ਤੇ ਢਿੱਲ ਵੀ ਬੜੀ ਵਜੇ ਪਈ ਜੇ, ਉਹਨਾਂ ਅਗਲੀ ਸਾਈਡ ਆ, ਉਹਨਾਂ ਹੀ ਪਿੱਛੇ ਆ। ਤੇ ਠੀਕ ਹੈ ਜੀ, ਮੋੜ ਲਿਆਓ।
ਬਾਕੀ ਤੁਹਾਨੂੰ ਜਿਹੜਾ ਸਾਨੂੰ ਸਾਈ ਕਿੱਡਾ ਵਜਨ ਹੈ ਗਾਂ ਦਾ ਹਵਾਨੇ ਦਾ।
ਹਾਂ ਨਹੀਂ ਸੋਹਣੀ ਆ ਜਰਸੀ ਤੇ ਐਚ ਐਫ ਦਾ ਕ੍ਰਾਸ ਆਂਗਾ ਹੈਗਾ ਨਾ ਦੋਵਾਂ ਦਾ, ਰਲ ਮਿਲ ਕੇ ਦੋਵੇਂ ਹੋ ਗਏ।
ਹਾਂਜੀ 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 ਹਾਂਜੀ। ਦੇਖੋ ਹਵਾਨੇ ਨਾਲੋਂ ਥਣ ਭਾਂਡੇ ਦੀ ਕੁਆਲਿਟੀ ਕੋਈ ਸ਼ੱਕ ਨਹੀਂ ਹੈਗਾ।
ਹੂੰ ਨਹੀਂ ਬਿਜਲੀ ਘਰ ਹੀ ਬਣਾਈ ਬੈਠੀ ਬਹਾਨੇ ਦੇ ਤੇ ਬੜੀਆਂ ਨਾੜਾਂ ਨੂੜਾਂ ਚਮਕਾਉਂਦੀ ਆ।
ਹਾਂਜੀ ਹਾਂਜੀ
ਬਾਕੀ ਵਜਨ ਲੋਡ ਫੁੱਲ ਆ।
ਤੇ ਇਹਦੀ ਗੱਲ ਕੀਮਤ ਦੀ ਕਰੀਏ ਤੇ ਕਿੰਨੇ ਦੀ ਦੇ ਦਾਂਗੇ ਆਪਾਂ?
ਕੀਮਤ ਜੀ ਇਹਦਾ ਬਿਲਕੁਲ ਜਾਇਜ਼ ਰੇਟ ਹੀ ਪਾਇਆ ਆਪਾਂ, ਜਿਹੜੀ ਗੱਲ ਆ।
ਅੱਛਾ ਜੀ,
ਅੱਜ ਦਾ ਰੇਟ ਵੀਰ ਜੀ ਦਾ ਇਹ ਹੋਰ ਹੋਊਗਾ, ਜੇ ਕੱਲ ਨੂੰ ਸੂਬੇ ਫਿਰ ਆਪਾਂ ਰੇਟ ਹੋਰ ਹੋਊਗਾ।
ਉਹ ਫਿਰ ਰੇਟ ਹੋਰ ਹੋ ਜਾਊਗਾ ਹਨਾ।
ਹਾਂਜੀ ਹਾਂਜੀ।
ਅੱਜ ਦਾ ਰੇਟ ਕਿੰਨਾ ਪਾ ਦਈਏ?
ਅੱਜ ਦਾ ਰੇਟ ਵੀਰ ਜੀ ਦਾ ਹਾਂ ਨਾ ਜਿਹੜਾ ਸਤਾਸੀ ਹਜ਼ਾਰ ਰੁਪਇਆ ਜੋ।
ਸਤਾਸੀ।
ਹਾਂਜੀ ਹਾਂਜੀ।
ਤੇ ਕਿੰਨਾ ਮਾਨ ਕਰ ਦਈਏ? ਖੀਰਲਾ ਪੀਸ ਆ,
ਦੋ ਹਜ਼ਾਰ ਛੱਡ ਦਈਏ, ਪਚਾਸੀ ਹਜ਼ਾਰ ਦੇਵਾਂਗੇ।
ਚੁਰਾਸੀ ਦੀ ਕਰ ਦਈਏ, ਹਜ਼ਾਰ ਨਾ ਕੀ ਹੋਣਾ।
ਨਹੀਂ, ਪਚਾਸੀ ਹਜ਼ਾਰ ਠੀਕ, ਚਲੋ ਚੁਰਾਸੀ ਹਜ਼ਾਰ ਦੀ ਕਰ ਲਓ।
ਠੀਕ ਆ। ਇਹੋ ਪਸ਼ੂ ਚਾਰੇ ਸੱਜਣੋ, ਇਹੋ ਪਸ਼ੂ ਆ, ਨਰਖ ਪਰਖ ਤੁਹਾਡਾ ਕੰਮ ਆ, ਪਿੰਡ ਸੋਲ।
ਹਾਂਜੀ ਹਾਂਜੀ, ਜਿਵੇਂ ਪਸ਼ੂ ਬਾਕੀ ਸਾਰੇ ਜਿਹੜੇ ਵੀਰ ਵੀਡੀਓ ਵੇਖਦੇ ਨੇ, ਬੇਨਤੀ ਆ ਵੀ ਬੇਨਤੀ ਇਹ ਆ ਵੀ ਵੀਰ ਜੀ ਤੁਸੀਂ ਆਹੋ ਵੀਡੀਓ ਦੋ ਤਿੰਨ ਵਾਰੀ ਵੇਖ ਲਿਆ ਕਰੋ, ਸਾਨੂੰ ਆਏ ਨਾ ਕਰੋ WhatsApp ਤੇ ਫੋਟੋ ਪਾਓ, ਕਿਉਂ ਵੀਰ ਜੀ ਅਸੀਂ WhatsApp ਤੇ ਫੋਟੋ ਪਾਉਣੀ, ਫਿਰ ਸਾਨੂੰ ਵੀਡੀਓ ਪਾਉਣ ਦਾ ਕੋਈ ਫਾਇਦਾ ਨਹੀਂ।
ਹਾਂ ਹੂੰ ਹਾਂ, ਆ ਡੰਗਰ ਉਹੋ ਹੀ ਆ, ਕੋਈ ਗਲਤ ਨਹੀਂ ਵਿਖਾਇਆ ਜਾਂਦਾ।
ਹਾਂਜੀ ਹਾਂਜੀ, ਡੰਗਰ ਉਹੀ ਹੁੰਦਾ ਵਾ, ਕਿਉਂ ਸਾਡਾ ਵੀ ਇੰਨਾ ਟਾਈਮ ਨਹੀਂ ਹੁੰਦਾ। ਹਾਂਜੀ ਹਾਂਜੀ।
ਹੂੰ, ਡੰਗਰ ਉਹੋ ਹੀ ਆ ਸੱਜਣੋ, ਗਲਤ ਨਹੀਂ ਵਿਖਾਇਆ ਜਾਂਦਾ।
ਬਾਕੀ ਵੀਰ ਜੀ ਸਾਈ ਪਾਉਣ ਲੱਗਿਆ ਪਹਿਲਾਂ ਡੰਗਰ ਹੀ ਨਰਕ ਪਰਖ ਕਰ ਲਿਆ ਕਰੋ, ਥਣ ਭਾਂਡਾ ਵੇਖ ਕੇ ਚਵਾਈ ਵੀ ਵੇਖ ਸਕਦਾ ਵਿਖਾ ਸਕਦੇ ਹੋ ਡੰਗਰਾਂ ਦੀ, ਕਿਸੇ ਡੰਗਰ ਦਾ ਭੂਰ ਛੱਟਾ ਨਹੀਂ ਆ।
ਹਾਂ, ਧਾਰਾ ਮਾਰ ਦੋ ਵੈੜ ਦੀਆਂ। ਲਓ ਸੱਜਣੋ, ਆਹ ਵੈੜ ਚੰਗੀ ਆ ਤੇ ਧਾਰਾਂ ਦੋ ਦੋ ਤੁਹਾਨੂੰ ਮਰਵਾ ਕੇ ਵਿਖਾ ਦਿੰਦੇ ਆ। ਬੱਚਾ ਲੱਗਾ ਸੀ ਅੱਗੇ ਬੱਜਾ ਤੇ ਪਸਮਾਈ ਆ ਤੇ ਪੋਲੀ ਆ, ਠੀਕ ਆ ਜੀ, ਡੂੰ ਵਰਗੀ। ਬਾਕੀ ਸ਼ਾਮ ਸ਼ਾਮ ਦਾ ਜਿਹੜਾ ਟਾਈਮ ਹੋ ਗਿਆ, ਉਹ ਵੀ ਬੱਚਾ ਮਗਰ ਥੱਲੇ ਪਈ ਜਾਂਦਾ ਏ, ਜਿਹੜਾ ਦਾ ਕੱਟੀ ਆ, ਠੀਕ ਆ, ਝੋਟੀ ਥੱਲੇ। ਤੇ ਡੰਗਰ ਸਾਰੇ ਚੰਗੇ ਆ, ਰੇਟ ਬੜੇ ਜਾਇਜ਼ ਆ, ਆਪਣੀ ਖਰੀਦਦਾਰੀ ਕਰਿਓ, ਠੀਕ ਆ ਜੀ। ਤੇ ਮਿਲਦੇ ਆ ਅਗਲੀ ਵੀਡੀਓ ਨਾਲ, ਤੇ ਧਾਰਾਂ ਮਰਵਾ ਕੇ ਤੁਹਾਨੂੰ ਵਿਖਾ ਦਿੰਦੇ ਆ। ਦੱਬ ਕੇ ਸ਼ੇਅਰ ਕਰਿਆ ਕਰੋ, ਹੋਰ ਵੀ ਕਿਸੇ ਵੀਰ ਦਾ ਫਾਇਦਾ ਹੋ ਜਾਂਦਾ ਹੈ। ਤੇ ਇਸ ਤਰ੍ਹਾਂ ਹੀ ਦੋ ਦੋ ਤੁਹਾਨੂੰ ਧਾਰਾਂ ਮਰਵਾ ਕੇ ਆਪਾਂ ਚਵਾਈ 'ਚ ਵਿਖਾ ਦਿੰਦੇ ਸੱਜਣੋ। ਵਾਹ ਜੀ ਵਾਹ, ਚੋਣ ਬੜੀ ਪੋਲੀ ਆ, ਦੋ ਦੀ ਮੋਟਰ ਵਾਲਾ ਹਿਸਾਬ ਆ।
ਕੋਈ ਵੀਰ ਜੀ ਕੋਈ ਵੀਰ ਜੀ ਭੂਰ ਨਹੀਂ, ਕੋਈ ਛੱਟਾ ਨਹੀਂ, ਬਿਲਕੁਲ ਚਵਾਈ ਸਾਫ ਹੈ, ਮੋਗੇ ਵਰਗੀ ਹੈ।
ਹਾਂ ਠੀਕ, ਅਗਲੇ ਥਾਂ ਦੀ ਮਰਵਾ ਦਿਓ ਮਾੜੀ ਜੀ, ਬਸ ਜੀ, ਅਗਲੇ ਥਾਂ ਦੀ।
ਚਵਾਈ ਦਾ ਐਡੀ ਬੋਲੀ ਵੀਰ ਜੀ ਆਪੇ ਵਗ ਜਾਂਦੀ ਵੇਖ ਲਓ।
ਹੂੰ ਹਾਂ, ਨਹੀਂ ਪੋਲੀ ਆ। ਵਾਹ ਜੀ ਵਾਹ ਸੱਜਣੋ, ਚਵਾਈ ਦੀਆਂ ਤੇ ਕਿਆ ਗੱਲਾਂ ਕਰਦੇ ਜੀ, ਤੇ ਬਹੁਤ ਓਕੇ ਆ। ਸਾਡੇ ਵੱਲੋਂ ਸਾਰੇ ਭੈਣ ਭਰਾ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਰੱਬ ਰਾਖਾ ਜੀ।
ਬਾਈ ਜੀ ਹੁਣੀ।